ਹਾਂਜੀ ਭਾਈ, ਕੀ ਨਾਂ ਜੀ ਆਪਣਾ ਔਰ ਕਿਹੜੀ ਯੂਨੀਅਨ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ?
ਮੈਂ ਰਜਿੰਦਰ ਸਿੰਘ ਜ਼ਫਰਵਾਲ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਮਾਝਾ। ਸੋ ਅੱਜ ਸਮੂਹ ਕਿਸਾਨ ਵੀਰਾਂ ਨੂੰ, ਧਾਰੀਵਾਲ ਦੇ ਇਲਾਕੇ ਦੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਲ ਦਿੱਤੀ ਗਈ ਸੀ ਕਿ 15 ਅਗਸਤ ਨੂੰ ਪੂਰੇ ਪੰਜਾਬ ਦੇ ਹਰ ਸ਼ਹਿਰ ਦੇ ਹਰ ਕੋਨੇ ਦੇ ਵਿੱਚ ਜਿਹੜਾ ਉਹ ਟਰੈਕਟਰ ਮਾਰਚ ਕੀਤਾ ਜਾਵੇ। ਇਹ ਜਿਹੜਾ ਟਰੈਕਟਰ ਮਾਰਚ ਆ, ਜੋ ਸਰਕਾਰ ਨੇ ਨਵੇਂ ਕਾਨੂੰਨ ਬਣਾਏ ਨੇ, ਉਹ ਕਾਨੂੰਨਾਂ ਦੇ ਵਿਰੋਧ ਵਿੱਚ ਆ। ਅਸੀਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਟਰੈਕਟਰ ਲੈ ਕੇ ਠੀਕ ਸਵੇਰੇ 10 ਵਜੇ ਬਿਧੀਪੁਰ ਬਾਈਪਾਸ ਚੌਂਕ ਦੇ ਵਿੱਚ ਪਹੁੰਚ ਜਾਣ। ਇਹ ਅਸੀਂ ਰੋਡ ਮਾਰਚ ਆ ਉੱਥੋਂ ਸ਼ੁਰੂ ਕਰਕੇ, ਟਰੈਕਟਰ ਮਾਰਚ ਬਿਧੀਪੁਰ ਚੌਂਕ ਤੋਂ ਸ਼ੁਰੂ ਕਰਕੇ ਧਾਰੀਵਾਲ ਸ਼ਹਿਰ ਦੇ ਵਿੱਚੋਂ ਦੀ ਜਿਹੜਾ ਰਣੀਏ ਤੱਕ, ਅਸੀਂ ਰਣੀਏ ਜਾ ਕੇ ਸਮਾਪਤੀ ਕਰਾਂਗੇ। ਔਰ ਸਾਰੇ ਹੀ ਇਲਾਕੇ ਦੇ ਕਿਸਾਨਾਂ ਨੂੰ, ਮੋਹਤਬਰ ਸੱਜਣਾਂ ਨੂੰ ਬੇਨਤੀ ਆ ਕਿ ਇਹ ਇਕੱਲਾ ਕਿਸੇ ਇੱਕ ਯੂਨੀਅਨ ਦਾ ਪ੍ਰੋਗਰਾਮ ਨਹੀਂ ਆ, ਇਹ ਸਾਂਝਾ ਪ੍ਰੋਗਰਾਮ ਆ ਸਾਰੇ ਕਿਸਾਨਾਂ ਦਾ, ਸਾਰੇ ਸੰਯੁਕਤ ਕਿਸਾਨ ਮੋਰਚੇ ਦਾ। ਔਰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਟਰੈਕਟਰ ਲੈ ਕੇ ਜਿਹੜਾ ਤੁਸੀਂ ਪਹੁੰਚੋ, ਤਾਂ ਜੋ ਇਸ ਮਾਰਚ ਨੂੰ ਜਿਹੜਾ ਵਾ ਆਪਾਂ ਵੱਡਾ ਹੁੰਗਾਰਾ ਦੇ ਸਕੀਏ।
ਇਹ ਜਿਹੜਾ ਮਾਰਚ ਕਰ ਰਹੇ, ਕਿੰਨੀ ਤਰੀਕ ਨੂੰ ਕੱਢ ਰਹੇ ਹੋ ਤੇ ਕਿੰਨੇ ਵਜੇ ਤੋਂ ਸ਼ੁਰੂ
ਇਹ 15 ਤਰੀਕ, 15 ਅਗਸਤ ਨੂੰ ਸਵੇਰੇ 10 ਵਜੇ ਜਿਹੜਾ ਅਸੀਂ ਮਾਰਚ ਸ਼ੁਰੂ ਕਰਨ ਜਾ ਰਹੇ ਹਾਂ ਤੇ ਲਗਭਗ 1 ਘੰਟੇ ਦਾ ਇਹ ਪ੍ਰੋਗਰਾਮ ਆ। ਉਸ ਤੋਂ ਬਾਅਦ ਜਿਹੜੀਆਂ ਇਹ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ, ਇਹ ਮੈਂ ਪ੍ਰੈਸ 'ਚ ਸਾਰੇ ਹੀ ਪੱਤਰਕਾਰ ਵੀਰਾਂ ਨੂੰ ਜਿਹੜੀਆਂ ਭੇਜ ਦੇਵਾਂਗਾ। ਜਿਹੜੇ ਕਾਨੂੰਨਾਂ ਦੀਆਂ ਅਸੀਂ ਗੱਲ ਕਰਦੇ ਹਾਂ, ਜਿਹਦੇ ਵਿੱਚ ਸਰਕਾਰ ਨੇ ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦੇ ਦਿੱਤੇ ਆ, ਕਿਉਂਕਿ ਪਹਿਲਾਂ ਵੀ ਪੁਲਿਸ ਬਹੁਤ ਅਣਮਨੁੱਖੀ ਜਿਹੜਾ ਤਸ਼ੱਦਦ ਕਰਦੀ ਰਹੀ ਆ। ਹੁਣ ਕੋਈ ਵੀ ਬੰਦਾ ਜਿਹੜਾ ਅੰਦੋਲਨਕਾਰੀ ਆ, ਕਿਸੇ ਵੀ ਕਿਸਮ ਦਾ ਕੋਈ ਅੰਦੋਲਨ ਕਰਦਾ ਆ, ਉਹ ਜਿਹੜਾ ਉਹ ਸੰਬੰਧਿਤ SHO ਨੂੰ ਪੂਰੇ ਅਧਿਕਾਰ ਨੇ ਕਿ ਉਹ ਉਹਦੇ ਤੇ 15 ਦਿਨ ਤੱਕ ਕੋਈ ਵੀ ਜਿਹੜਾ ਪਰਚਾ ਦਰਜ ਨਹੀਂ ਕਰ ਸਕਦੀ। ਇਸ ਤਰ੍ਹਾਂ ਦੇ ਬਹੁਤ ਸਾਰੇ, ਇਹ ਜੇ ਮੈਂ ਸਾਰੇ ਕਾਨੂੰਨਾਂ ਦੀ ਗੱਲ ਕਰਾਂ ਤੇ ਬਹੁਤ ਲੰਬਾ ਹੋ ਜਾਣਾ। ਇਹ ਸਾਰੇ ਹੀ ਇੱਦਾਂ ਦੇ ਬੜੇ ਕਾਨੂੰਨ ਨੇ ਜਿਹੜੇ ਉਹਦੇ ਵਿੱਚ ਨੇ। ਉਹ ਸਾਰੀਆਂ ਕਾਪੀਆਂ ਮੈਂ ਪ੍ਰੈਸ ਨੂੰ ਦੇ ਦਾਂਗਾ। ਜਿਹੜੀਆਂ ਇਹ ਕਾਨੂੰਨਾਂ ਦੀਆਂ ਅਸੀਂ ਗੱਲ ਕਰਦੇ ਹਾਂ, ਉਹ ਕਾਨੂੰਨਾਂ ਨੂੰ ਜਿਹੜਾ ਉਹਨਾਂ ਦੀ ਅਸੀਂ ਕਾਪੀਆਂ ਜਿਹੜੀਆਂ ਉਹ ਸਾੜਾਂਗੇ ਇੱਥੇ।